ਪੂਰੀ ਰਾਤ ਮੀਂਹ ਵਰਿਆ ਤੇ ਪਾਣੀ ਪਾਣੀ ਕਰਾ ਛੱਡਿਆ ਝੋਨੇ 'ਚੋਂ, ਜਿਹੜਾ ਸੁੱਕਾ ਲੱਗਾ ਹੋਇਆ ਸੀ। ਮੀਂਹ ਮੂੰਹ ਐਤਕੀਂ ਵਾਹਵਾ ਪਈ ਜਾਂਦੇ ਨੇ। ਸੋ ਮੀਂਹ ਦੀਆਂ ਗੱਲਾਂ ਦੇ ਵਿੱਚ ਵਿੱਚ ਕਰਦੇ ਮੈਂ ਇੱਕ ਚੀਜ਼ ਦਿਖਾਣੀ ਸੀ ਤੁਹਾਨੂੰ ਕਿ ਆਹ ਅਮਰੂਦ ਦੇ ਬੂਟੇ ਦੇ ਪਰਲੀ ਸਾਈਡ ਇੱਕ ਅਮਰੂਦ ਦਾ ਬੂਟਾ ਹੈ ਤੇ ਮੈਂ ਲਾਈ ਹੋਈ ਹੈ ਸਬਜ਼ੀ, ਮਰਲਾ ਸਵਾ ਮਰਲਾ ਮਸਾਂ ਸਬਜ਼ੀ ਹੋਏਗੀ। ਤੇ ਆਪਦੀ ਸਬਜ਼ੀ ਲਾਉਣ ਦਾ ਕਿੰਨਾ ਕੁ ਫਾਇਦਾ, ਉਹ ਦਿਖਾਣਾ ਮੈਂ ਤੁਹਾਨੂੰ। ਆਹ ਦੇਖੋ, ਸਿਰਫ ਇੰਨੀ ਕੁ ਜਗ੍ਹਾ ਤੇ ਸਬਜ਼ੀ ਲਾਈ ਆਪਾਂ। ਤੋਰੀਆਂ ਤੂਰੀਆਂ ਲਾਈਆਂ ਸੀ, ਮੀਂਹ ਜ਼ਿਆਦਾ ਪੈਣ ਕਰਕੇ ਸੁੱਕ ਗਈਆਂ ਇਹ ਤਾਂ। ਕਰੇਲਾ ਲਾਇਆ, ਸਬਜ਼ੀ ਲੱਗੀ ਹੋਈ ਆ, ਦੇਖੋ। ਤੋੜਾਂਗੇ ਹੁਣ, ਮੀਂਹ ਪਈ ਜਾਂਦੇ ਨੇ, ਸ਼ਾਮ ਨੂੰ ਤੋੜਾਂਗੇ, ਵਾਹਵਾ ਬਣੇ ਪਏ ਨੇ। ਤੇ ਪੇਠਾ ਕੱਦੂ ਲਾਇਆ, ਅਰਬੀ ਲੱਗੀ ਆ, ਬੈਂਗਣਾਂ ਨੂੰ ਫੁੱਲ ਫੁੱਲ ਆ ਗਿਆ ਤੇ ਮਿਰਚਾਂ ਬਹੁਤ ਸੋਹਣੀਆਂ ਲੱਗੀਆਂ ਨੇ, ਆਹ ਦੇਖੋ। ਤੇ ਇੱਧਰ ਪੇਠੇ ਕੱਦੂ ਨੇ ਅਮਰੂਦ ਵੀ ਪੁੱਠਾ ਕਰਕੇ ਸੱਟਤਾ। ਭਿੰਡੀ, ਪੇਠਾ ਕੱਦੂ, ਤੋਰੀਆਂ, ਕਰੇਲੀ, ਅੱਲਾਂ, ਮਤਲਬ 1.5 ਕੁ ਮਰਲੇ ਦੇ ਵਿੱਚ ਖਾਸਾ ਸਮਾਨ ਲਾਈ ਬੈਠੇ ਆਂ। ਤੇ ਖਾਲੀ ਪਈ ਸੀ ਇਹ 5-6 ਸਾਲ ਤੋਂ, ਸਿਰਫ ਇਹ ਖਾਲੀ ਹੋ ਪਈ ਸੀ। ਤੇ ਖਾਲੀ ਵੀ ਕੀ ਕਰਦੀ ਪਈ ਸੀ, ਤੇ ਮੈਂ ਸੋਚਿਆ ਇਸ ਵਾਰੀ ਚੱਲ ਇੱਥੇ ਸਬਜ਼ੀ ਸੁਬਜ਼ੀ ਲਾ ਦਿੰਦੇ ਆਂ। ਤੇ ਯਕੀਨ ਨਹੀਂ ਮੰਨੋਗੇ, ਇਸ ਟਾਈਮ ਸਬਜ਼ੀ ਕਿਤੇ ਨਹੀਂ ਹੁੰਦੀ, ਚਮਾਸਾ ਆ ਗਿਆ, ਸਬਜ਼ੀਆਂ ਸੁਬਜ਼ੀਆਂ ਮਰ ਜਾਂਦੀਆਂ ਨੀਵੇਂ ਏਰੀਆ 'ਚੋਂ। ਤੇ ਆਪਾਂ ਸਬਜ਼ੀ ਦਾ ਪੂਰਾ ਨਜ਼ਾਰਾ ਲੈ ਰਹੇ ਹਾਂ। 200 ਦਾ, 100, 100, 125 ਦਾ ਮਸਾਂ ਬੀਜ ਲੱਗਾ ਹੋਣਾ ਸਾਰਾ। ਤੇ ਮਹੀਨੇ 3 ਹੋ ਗਏ ਨੇ ਸਬਜ਼ੀ ਰੱਜ ਕੇ ਖਾਂਦੇ ਪਏ ਆਂ, ਨਾਲ ਗੁਆਂਢੀਆਂ ਨੂੰ ਖਵਾਣੇ ਪਏ ਆਂ ਤੇ ਨਾਲ ਰਿਸ਼ਤੇਦਾਰ ਵੀ ਖਾ ਰਹੇ ਨੇ। ਸੋ ਕਹਿਣ ਦਾ ਮਤਲਬ ਇਹ ਕਿ ਜੇ ਤੁਹਾਡੇ ਕੋਲ ਮਰਲਾ ਡੇਢ ਮਰਲਾ ਜਗ੍ਹਾ ਫਾਲਤੂ ਪਈ ਹੈ ਨਾ, ਤੇ ਤੁਸੀਂ ਐਟਲੀਸਟ ਸਬਜ਼ੀ ਉਹਦੀ ਲਾਓ। ਉਹਦੀ ਸਬਜ਼ੀ ਲਾਉਣ ਦਾ ਬੜੇ ਫਾਇਦੇ ਨੇ। ਇੱਕ ਤਾਂ ਮੈਂ ਇਹਦੇ 'ਚੋਂ ਬਿਲਕੁਲ ਵੀ ਸਪਰੇਅ ਨਹੀਂ ਕੀਤੀ ਸਬਜ਼ੀ 'ਚੋਂ, ਜੋ ਵੀ ਹੈਗੀ ਹੈ ਔਰਗੈਨਿਕ ਹੈ।
ਤੇ ਆਪਾਂ ਮਾਰਕੀਟ 'ਚੋਂ ਜਿਹੜੀ ਸਬਜ਼ੀ ਲਿਆਣੇ ਆ, ਉਹ ਖਾਦ, ਸਪਰੇਆਂ, ਕਿਉਂਕਿ ਦੇਖੋ ਜ਼ਿਮੀਂਦਾਰ ਨੇ ਵੀ ਚਾਰ ਪੈਸੇ ਕਮਾਣੇ ਹੁੰਦੇ ਨੇ, ਤੇ ਜੇ ਸਪਰੇਆਂ ਨਾ ਕਰੇਗਾ, ਖਾਦ ਨਾ ਮਾਰੇਗਾ, ਤੇ ਕਿਵੇਂ ਫਸਲ 'ਚ ਵਾਧਾ ਹੋਏਗਾ? ਸੋ ਆਪਾਂ ਨੂੰ ਤਾਂ ਇਸ ਚੀਜ਼ ਦਾ ਲਾਲਚ ਨਹੀਂ ਸੀ, ਆਪਾਂ ਤਾਂ ਔਰਗੈਨਿਕ ਲੈਣੀ ਸੀ। ਸੋ ਦੂਜੇ ਤੀਜੇ ਦਿਨ ਰੋਜ਼ ਘਰੇ ਪੇਠਾ ਕੱਦੂ ਬਣਦਾ, ਕਦੇ ਵੇਂਗਣੀ, ਮਿਰਚਾਂ ਹਰੀਆਂ ਰੋਜ਼ ਖਾਈ ਦੀਆਂ। ਤੇ ਅਰਬੀ ਤਿਆਰ ਹੋਈ ਖੜੀ ਹੈ, ਹੁਣ ਅਰਬੀ 2-4 ਦਿਨਾਂ ਨੂੰ ਪੱਟਾਂਗੇ। ਤੇ ਇੱਧਰ ਆ ਦੇਖੋ, ਨਿੱਕੀਆਂ ਨਿੱਕੀਆਂ ਅੱਲਾਂ ਖਾਸੀਆਂ ਲੱਗੀਆਂ ਨੇ, ਆਹ ਦੇਖੋ। ਸੋ ਇਹ ਵੀਡੀਓ ਬਣਾਉਣ ਦਾ ਇਹੀ ਮਕਸਦ ਸੀਗਾ ਕਿ ਤੁਹਾਡੇ ਘਰ ਦੇ ਲਾਗੇ ਤਾਗੇ ਤੁਹਾਡੇ ਕੋਲ ਮਰਲਾ, 2 ਮਰਲੇ ਜਿੰਨੀ ਵੀ ਜਗ੍ਹਾ ਹੋਵੇ, ਤੁਸੀਂ ਉਹਦੇ 'ਚੋਂ ਸਬਜ਼ੀ ਲਾਓ।